ਇਉਂ ਆਖਦਾ ਹੈ, ਨਾ ਤੋਲੇ ਦਾ ਆਟਾ ਮੁੱਕੇਗਾ ਅਤੇ ਨਾ ਕੁੱਜੀ ਦਾ ਤੇਲ ਘਟੇਗਾ,
ਹੂੰ ਹਾਂ, ਨਾ ਤੌਲੇ ਦਾ ਆਟਾ ਮੁੱਕੇਗਾ ਤੇ ਨਾ ਕੁੱਜੀ ਦਾ ਤੇਲ ਹੀ ਘਟੇਗਾ। ਹਾਂ
ਜਿੰਨਾ ਚਿਰ ਯਹੋਵਾ ਜ਼ਮੀਨ ਉੱਤੇ ਮੀਂਹ ਨਾ ਪਾਵੇ।
ਹਾਂ, ਭਾਵੇਂ ਕਾਲ ਰਵੇ, ਮੀਂਹ ਨਾ ਪਵੇ, ਉਪਜ ਨਾ ਹੋਵੇ, ਕਣਕ ਨਾ ਹੋਵੇ, ਚਾਵਲ ਨਾ ਹੋਣ, ਪਰ ਤੁਹਾਡੇ ਘਰ ਵਿੱਚੋਂ ਆਟਾ ਮੁੱਕੇਗਾ ਨਹੀਂ, ਤੁਹਾਡੇ ਘਰ ਵਿੱਚੋਂ ਤੇਲ ਮੁੱਕੇਗਾ ਨਹੀਂ। ਹਾਲੇਲੂਇਆ। ਇਹ ਆ ਬਰਕਤ ਯਹੋਵਾ ਪਰਮੇਸ਼ਵਰ ਦੀ, ਜਿਹੜੇ ਉੱਤੇ ਭਰੋਸਾ ਰੱਖਦੇ ਆ ਤੇ ਜਿਹੜੇ ਆਪਣਾ ਸਾਰਾ ਯਹੋਵਾ ਪਰਮੇਸ਼ਰ ਨੂੰ ਦੇ ਦਿੰਦੇ ਆ, ਯਹੋਵਾ ਪਰਮੇਸ਼ਰ ਦਾਸ ਨੂੰ ਦੇ ਦਿੰਦੇ ਆ। ਤੇ ਦਾਸ ਨੇ ਕੀ ਕਿਹਾ, ਏਲੀਆ ਨੇ ਕੀ ਕਿਹਾ? ਤੁਸੀਂ ਨਾ ਖਾਇਓ, ਪਹਿਲਾਂ ਮੇਰੇ ਕੋਲ ਲਿਆਇਓ, ਜਦੋਂ ਮੇਰੇ ਕੋਲ ਲੈ ਕੇ ਆਓਗੇ ਤੇ ਫਿਰ ਤੁਹਾਡਾ ਆਟਾ ਵੀ ਨਹੀਂ ਮੁੱਕੇਗਾ, ਤੁਹਾਡਾ ਤੇਲ ਵੀ ਤੇਲ ਵੀ ਨਹੀਂ ਮੁੱਕੇਗਾ। ਔਰ ਜਦ ਤੱਕ ਮੀਂਹ ਨਾ ਪਵੇ ਤੁਹਾਡੇ ਘਰ ਵਿੱਚ ਭੰਡਾਰੇ ਭਰੇ ਭਰੇ ਰਹਿਣਗੇ। ਉਸ ਤੋਂ ਅੱਗੇ ਪੜਾਂਗੇ।
ਤਾਂ ਉਹ ਗਈ ਅਤੇ ਏਲੀਆ ਦੇ ਆਖਣ ਅਨੁਸਾਰ ਕੀਤਾ।
ਹਾਂ, ਤਾਂ ਉਹ ਗਈ, ਉਹਨੂੰ ਵਿਸ਼ਵਾਸ ਹੋ ਗਿਆ ਵੀ ਇਹ ਜਿਹੜਾ ਰੱਬ ਦਾ ਬੰਦਾ ਆ, ਇਹ ਜ਼ਰੂਰ ਗੱਲ ਜਿਹੜੀ ਆ ਉਹ ਚੰਗੀ ਗੱਲ ਦੱਸ ਰਿਹਾ ਮੈਨੂੰ। ਉਹਨੂੰ ਕਿੱਦਾਂ ਪਤਾ ਲੱਗ ਗਿਆ ਰੱਬ ਦਾ ਬੰਦਾ ਹੈ? ਉਹਦੀ ਤਸੱਲੀ ਵੇਖੋ ਏਲੀਆ ਦੀ। ਏਲੀਆ ਤਸੱਲੀ ਦੇ ਰਿਹਾ ਕਿ ਤੂੰ ਮੇਰੇ ਵਾਸਤੇ ਲਿਆ ਤੇ ਫਿਰ ਮੈਂ ਇੱਦਾਂ, ਮੇਰਾ ਵਿਸ਼ਵਾਸ ਹੈ ਕਿ ਤੇਰੇ ਘਰ ਵਿੱਚੋਂ ਤੇਰਾ ਜਿਹੜਾ ਅਨਾਜ ਕਦੇ ਵੀ ਮੁੱਕੇਗਾ ਨਹੀਂ। ਉਹ ਔਰਤ ਗਈ, ਜਿੱਦਾਂ ਏਲੀਆ ਨੇ ਕਿਹਾ ਸੀ ਉੱਦਾਂ ਹੀ ਆ ਕੇ ਕੀਤਾ। ਉਹਨੇ ਆਪਣੀ ਮਰਜ਼ੀ ਨਹੀਂ ਚਲਾਈ, ਜਿੱਦਾਂ ਪਰਮੇਸ਼ਰ ਦੇ ਦਾਸ ਨੇ ਕਿਹਾ ਉੱਦਾਂ ਹੀ ਉੱਦਾਂ ਹੀ ਕੀਤਾ। ਤੇ ਇਸ ਕਰਕੇ ਜਿੱਦਾਂ ਖੁਦਾ ਦੇ ਦਾਸ ਕਹਿੰਦੇ ਆ, ਜਿੱਦਾਂ ਖੁਦਾ ਦਾ ਹੁਕਮ ਹੁੰਦਾ ਹੈ, ਸਾਨੂੰ ਉੱਦਾਂ ਹੀ ਕਰਨਾ ਉੱਦਾਂ ਹੀ ਕਰਨਾ ਚਾਹੀਦਾ। ਉਸ ਤੋਂ ਅੱਗੇ ਪੜਾਂਗੇ।
ਫਿਰ ਇਹ ਅਤੇ ਉਹਦਾ ਘਰਾਣਾ ਕਈ ਦਿਨਾਂ ਤੀਕ ਖਾਂਦੇ ਰਹੇ ਅਤੇ ਨਾ ਤੋਲੇ ਵਿੱਚੋਂ ਆਟਾ ਮੁੱਕਾ ਅਤੇ ਨਾ ਕੁੱਜੀ ਦਾ ਤੇਲ ਘਟਿਆ।
ਹੂੰ ਹਾਂ, ਤੇ ਉਹਦਾ ਘਰ ਪਰਿਵਾਰ, ਉਹਦਾ ਖਾਨਦਾਨ, ਘਰਾਨਾ ਇਸੇ ਤਰ੍ਹਾਂ ਖਾਂਦੇ ਰਹੇ ਤੇ ਨਾ ਤੋਲੇ ਵਿੱਚੋਂ ਆਟਾ ਹੀ ਘਟਿਆ, ਨਾ ਮੁੱਕਾ, ਤੇ ਨਾ ਕੁੱਜੀ ਦਾ ਤੇਲ ਹੀ ਤੇਲ ਹੀ ਘਟਿਆ। ਉਸ ਤੋਂ ਅੱਗੇ।
ਇਹ ਯਹੋਵਾ ਦੇ ਉਸ ਵਚਨ ਅਨੁਸਾਰ ਹੋਇਆ ਜੋ ਉਸਨੇ ਏਲੀਆ ਦੇ ਰਾਹੀਂ ਬੋਲਿਆ ਸੀ।
ਹਾਂ, ਬੋਲੋ ਹਾਲੇਲੂਇਆ। ਦੇਖੋ, ਜੋ ਏਲੀਆ ਨੇ ਬੋਲਿਆ ਸੀਗਾ ਉਸੇ ਤਰ੍ਹਾਂ ਉਸੇ ਤਰ੍ਹਾਂ ਹੋ ਗਿਆ। ਕੀ ਕੀਤਾ ਯਹੋਵਾ ਪਰਮੇਸ਼ਰ ਨੇ? ਯਹੋਵਾ ਪਰਮੇਸ਼ਰ ਨੇ ਸਾਡੇ ਸ਼ਬਦਾਂ ਦੇ ਵਿੱਚ ਕੀ ਰੱਖਿਆ ਹੋਇਆ? ਕੀ ਆਪਾਂ ਸਿੱਖਿਆ ਸੀਗਾ? ਸ਼ਕਤੀ ਆ। ਸ਼ਬਦਾਂ 'ਚ ਕੀ ਰੱਖਿਆ ਹੋਇਆ? ਸ਼ਕਤੀ ਰੱਖੀ ਹੋਈ ਆ। ਏਲੀਆ ਨੇ ਜਿੱਦਾਂ ਕਿਹਾ ਉੱਦਾਂ ਹੀ ਉੱਦਾਂ ਹੀ ਹੋ ਗਿਆ ਤੇ ਉਹਨਾਂ ਦਾ ਆਟਾ ਮੁੱਕਿਆ ਹੀ ਨਹੀਂ। ਸਾਰਾ ਖਾਨਦਾਨ, ਸਾਰਾ ਪਰਿਵਾਰ, ਸਾਰਾ ਘਰਾਣਾ ਹੀ ਖਾਂਦਾ ਰਿਹਾ, ਉਹਨਾਂ ਕੋਲ ਖਾਣ ਦੇ ਲਈ ਕੋਈ ਮੁੱਕਿਆ ਹੀ ਕੁਛ ਮੁੱਕਿਆ ਹੀ ਨਹੀਂ। ਸੋ ਇਸ ਕਰਕੇ ਯਹੋਵਾ ਪਰਮੇਸ਼ਵਰ ਦੇ ਦਾਸਾਂ ਦੇ ਬੋਲ ਜਿਹੜੇ ਆ, ਉਹਨਾਂ ਦੇ ਵਿੱਚ ਸ਼ਕਤੀ ਆ, ਉਹਨਾਂ ਦੇ ਵਿੱਚ ਜਿਹੜੀ ਆ ਸਮਰੱਥ ਆ, ਕਿਉਂਕਿ ਉਹ ਸਮਰੱਥ ਕਿਹਨੇ ਦਿੱਤੀ ਹੋਈ ਆ? ਯਹੋਵਾ ਪਰਮੇਸ਼ਵਰ ਨੇ ਸਮਰੱਥ ਦਿੱਤੀ ਹੋਈ ਆ। ਏਲੀਆ ਦੇ ਆਪਾਂ ਕੰਮ ਦੇਖਦੇ ਪਏ ਆ। ਏਲੀਆ ਦਾ ਨਾਮ ਕਿਉਂ ਲਿਆ? ਕਿਉਂਕਿ ਏਲੀਆ ਨੇ ਚਮਤਕਾਰ ਕੀਤੇ ਤੇ ਪ੍ਰਭੂ ਯਿਸੂ ਮਸੀਹ ਨੇ ਵੀ ਚਮਤਕਾਰ ਕੀਤੇ। ਲੋਕਾਂ ਨੂੰ ਭੁਲੇਖਾ ਸੀਗਾ ਵੀ ਇਹ ਉਹੀ ਆ ਬੰਦਾ, ਇਹ ਉਹੀ ਸ਼ਖਸ ਆ ਜਿਹੜਾ ਏਲੀਆ ਪਹਿਲਾਂ ਆਇਆ ਸੀਗਾ ਤੇ ਉਹ ਏਲੀਆ ਹੁਣ ਵੀ ਵਾਪਸ ਹੁਣ ਵੀ ਵਾਪਸ ਆ ਗਿਆ। ਆਓ ਅਸੀਂ ਇੱਕ ਹੋਰ ਹਿੱਸਾ ਪੜਾਂਗੇ ਬਾਈਬਲ ਦੇ ਵਿੱਚੋਂ, ਅਹ ਪਹਿਲਾ ਰਾਜਾ ਸਤਾਰਾਂ ਬਾਬ ਉਹਦੀ ਸਤਾਰਾਂ ਆਇਤ ਤੋਂ ਪੜਾਂਗੇ।
ਤਾਂ ਇਉਂ ਹੋਇਆ ਕਿ ਉਹਨਾਂ ਗੱਲਾਂ ਦੇ ਪਿੱਛੋਂ ਉਸ ਘਰ ਵਾਲੀ ਤੀਵੀਂ ਦਾ ਪੁੱਤਰ ਬਿਮਾਰ ਪੈ ਗਿਆ।
ਹੂੰ ਹਾਂ, ਐਲੀਆ ਉਸੇ ਘਰ ਦੇ ਵਿੱਚ ਆ, ਉਸੇ ਔਰਤ ਦੇ ਘਰ ਵਿੱਚ। ਇਹ ਔਰਤ ਕੌਣ ਹੈ ਭਲਾ? ਕੀ ਕਿਹਾ ਸੀ ਪਰਮੇਸ਼ਰ ਨੇ? ਕਿੱਥੇ ਚਲੇ ਜਾ? ਵਿਧਵਾ ਦੇ ਕੋਲ। ਕਿੱਥੇ ਚਲੇ ਜਾ? ਵਿਧਵਾ ਦੇ ਕੋਲ। ਇਹ ਔਰਤ ਕੌਣ ਹੈ ਭਲਾ? ਵਿਧਵਾ, ਇਹਦਾ ਪਤੀ ਹੈ ਨਹੀਂਗਾ, ਪਰ ਯਹੋਵਾ ਪਰਮੇਸ਼ਰ ਨੇ ਕਿਹਾ ਤੂੰ ਉੱਥੇ ਚਲਾ ਜਾ। ਉਹ ਔਰਤ ਬੁੱਢੀ ਔਰਤ ਆ, ਬਜ਼ੁਰਗ ਔਰਤ ਆ ਜਾਂ ਵਿਧਵਾ ਔਰਤ ਆ, ਉਹਦਾ ਇੱਕੋ ਹੀ ਪੁੱਤਰ ਆ, ਤੂੰ ਉਹਦੇ ਕੋਲ ਚੱਲ ਜਾ ਤੇ ਉਹ ਤੇਰੀ ਪ੍ਰਤਿਪਾਲ ਕਰੂਗੀ, ਉਹ ਤੇਰਾ ਪਾਲਣ ਪੋਸ਼ਣ ਕਰੂਗੀ, ਉਹ ਤੈਨੂੰ ਰੋਟੀ ਪਾਣੀ ਦਊਗੀ, ਤੂੰ ਉੱਥੇ ਜਾ ਕੇ ਰੁਕਣਾ। ਇਹ ਕਿਹਾ ਕਿਹਨੇ ਸੀਗਾ? ਯਹੋਵਾ ਪਰਮੇਸ਼ਰ ਨੇ ਕਿ ਜਾ ਚਲਾ ਜਾ। ਅੱਜ ਜੇਕਰ ਸਾਨੂੰ ਯਹੋਵਾ ਪਰਮੇਸ਼ਰ ਕਹੇ ਕਿ ਜਾ ਪਈ ਨੇਪਾਲ ਵਿੱਚ ਜਾ ਕੇ ਸੇਵਾ ਕਰ, ਤੇ ਜਾਵਾਂਗੇ? ਚਲੇ ਜਾਵਾਂਗੇ ਕਿ ਨਹੀਂ ਜਾਵਾਂਗੇ? ਹੈ ਨਾ, ਨਹੀਂ ਜਾਵਾਂਗੇ? ਕਿਉਂ ਜੀ? ਹੈਂ, ਥੋੜ੍ਹਾ ਉੱਚੀ ਬੋਲੋ, ਰਿਕਾਰਡਿੰਗ 'ਚ ਆਉਣਾ ਨੀਗਾ।
ਜਾਵਾਂਗੇ।
ਹੈਂ, ਜੇ ਯਹੋਵਾ ਪਰਮੇਸ਼ਰ ਸਾਨੂੰ ਕਹੇ ਵੀ ਜਾ ਵੀ ਚਲਾ ਜਾ ਨੇਪਾਲ ਵਿੱਚ ਜਾ ਕੇ ਪ੍ਰਚਾਰ ਕਰਨ, ਜਾਵਾਂਗੇ ਗੋਰੇ? ਹੈਂ, ਪਹਿਲਾਂ ਨਹੀਂ ਕਹਿੰਦਾ ਨਹੀਂ ਜਾਵਾਂਗੇ, ਕਹਿੰਦਾ ਮੰਮੀ ਨੂੰ ਛੱਡ ਕੇ ਨਹੀਂ ਜਾਣਾ, ਡੈਡੀ ਨੂੰ ਛੱਡ ਕੇ ਨਹੀਂ ਜਾਣਾ। ਕਹਿੰਦਾ ਪੈਸੇ ਡੈਡੀ ਕੋਲੋਂ ਮਿਲਦੇ, ਮੰਮੀ ਕੋਲੋਂ ਮਿਲਦੇ, ਉੱਥੇ ਕੀ ਮਿਲਣਾ? ਪਰ ਜੇ ਪਰਮੇਸ਼ਰ ਕਵੇ ਤਾਂ ਜਿੱਥੇ ਪਰਮੇਸ਼ਰ ਕਵੇ ਉੱਥੇ ਚਲੇ ਜਾਣਾ, ਉੱਥੇ ਚਲੇ ਜਾਣਾ ਚਾਹੀਦਾ। ਇਹਨੇ ਕਿਹਾ ਵੀ ਉੱਥੇ ਚਲਾ ਜਾ, ਸਾਰਫਤ ਦੇ ਵਿੱਚ ਚਲਾ ਜਾ, ਸਿਦੌਨ ਵਿੱਚ ਚਲਾ ਜਾ, ਉੱਥੇ ਤੇਰੀ ਲੋੜ ਆ, ਉੱਥੇ ਤੂੰ ਜਾ ਕੇ ਮੇਰੇ ਨਾਮ ਨੂੰ ਕੀ ਕਰਨਾ ਆ? ਉੱਚਾ ਕਰਨਾ। ਤੇ ਕੀ ਕਿਹਾ ਪਰਮੇਸ਼ਰ ਨੇ? ਐਲੀਆ ਉਸੇ ਘਰ ਵਿੱਚ ਠਹਿਰਿਆ ਹੋਇਆ ਸੀਗਾ, ਉਸ ਔਰਤ ਦੇ ਘਰ ਵਿੱਚ। ਫਿਰ ਪੜਾਂਗੇ।
ਤਾਂ ਇਉਂ ਹੋਇਆ, ਇਹਨਾਂ ਗੱਲਾਂ ਦੇ ਪਿੱਛੋਂ
ਇਹੋ ਹੋਇਆ, ਇਹਨਾਂ ਗੱਲਾਂ ਦੇ ਪਿੱਛੋਂ ਇਹ ਹੋਇਆ।
ਉਸ ਘਰ ਵਾਲੀ ਤੀਵੀਂ ਦਾ ਪੁੱਤਰ ਬਿਮਾਰ ਪੈ ਗਿਆ।
ਹਾਂ ਹਾਂ ਦੇਖੋ ਇੱਕ ਹੋਰ ਚਮਤਕਾਰ ਹੋਣ ਵਾਲਾ ਇੱਥੇ। ਪਹਿਲਾਂ ਚਮਤਕਾਰ ਕੀ ਕੀਤਾ? ਬਰਕਤ ਆ ਗਈ, ਬਹੁਤ ਸਾਰਾ ਅਨਾਜ ਘਰ ਵਿੱਚ ਆ ਗਿਆ। ਔਰ ਦੂਜਾ ਵਾਰ ਕੀ ਹੋਇਆ ਕਿ ਉਸ ਔਰਤ ਦਾ ਜਿਹੜਾ ਪੁੱਤਰ ਪਹਿਲਾਂ ਕਹਿੰਦੇ ਸੀ ਅਸੀਂ ਖਾ ਕੇ ਮਰ ਜਾਣਾ ਆ, ਹੁਣ ਉਹ ਪੁੱਤਰ ਤੰਦਰੁਸਤ ਆ ਤੇ ਬਿਮਾਰ ਹੋ ਗਿਆ। ਤੰਦਰੁਸਤ ਸੀਗਾ, ਖਾਣ ਪੀ ਕੇ ਤੰਦਰੁਸਤ ਹੋ ਗਿਆ, ਮਰੇ ਨਹੀਂ, ਪਰ ਹੁਣ ਕੀ ਹੋਇਆ? ਉਹ ਬਿਮਾਰ ਹੋ ਗਿਆ। ਪੜਾਂਗੇ ਉਸ ਤੋਂ ਅੱਗੇ।
ਅਤੇ ਉਹਦੀ ਬਿਮਾਰੀ ਬਹੁਤ ਸਖਤ ਸੀ, ਇੱਥੋਂ ਤੋੜੀ ਜੋ ਉਹਦੇ ਵਿੱਚ ਪ੍ਰਾਣ ਨਾ ਰਹੇ।
ਹੂੰ ਹਾਂ, ਉਹਦੀ ਬਿਮਾਰੀ ਬੜੀ ਸਖਤ ਸੀਗੀ। ਕਈ ਵਾਰ ਕਹਿੰਦੇ ਵੀ ਉਹ ਔਖਾ ਹੀ ਆ ਵੀ ਬੰਦੇ ਦਾ ਬਸ ਮਸਾਂ ਹੀ ਆ, ਕਿਤੇ ਬਚ ਜਾਵੇ ਤਾਂ ਮਿਹਰ ਹੋ ਜਾਵੇ ਰੱਬ ਦੀ, ਬਚ ਜਾਊਗਾ, ਪਰ ਮਸਾਂ ਹੀ ਬਚਣਾ ਉਹਨੇ, ਕਮਜ਼ੋਰ ਬਹੁਤ ਹੋ ਗਿਆ। ਦੇਖਿਆ ਉਹਦੀ ਜਾਨ ਹੀ ਨਹੀਂ ਰਹੀ ਉਹਦੇ ਵਿੱਚ, ਖੂਨ ਹੀ ਨਹੀਂ ਰਿਹਾ, ਇੰਨਾ ਕਮਜ਼ੋਰ ਹੋ ਗਿਆ ਬਿਮਾਰੀ ਦੇ ਨਾਲ, ਬਿਮਾਰ ਸੀਗਾ, ਬਹੁਤ ਸਖਤ ਬਿਮਾਰ ਹੋ ਗਿਆ। ਉਸ ਤੋਂ ਅੱਗੇ ਪੜਾਂਗੇ।
ਤਾਂ ਉਸ ਏਲੀਆ ਨੂੰ ਆਖਿਆ, ਮੇਰਾ ਤੇਰੇ ਨਾਲ ਕੀ ਕੰਮ ਹੈ, ਹੇ ਪਰਮੇਸ਼ਰ ਦੇ ਬੰਦੇ?
ਹਾਂ ਹਾਂ
ਕੀ ਤੂੰ ਇਸ ਲਈ ਮੇਰੇ ਕੋਲ ਆਇਆ ਕਿ ਮੇਰੇ ਪਾਪ ਮੈਨੂੰ ਚੇਤੇ ਕਰਾਵੇ ਅਤੇ ਮੇਰੇ ਪੁੱਤਰ ਨੂੰ ਮਾਰ ਸੁੱਟੇ?
ਹਾਂ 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 ਦੇਖੋ ਐਲੀਆ ਦੇ ਕੋਲ ਚੱਲ ਗਈ ਔਰਤ ਤੇ ਕੀ ਕਿਹਾ? ਤੂੰ ਇਸ ਕਰਕੇ ਮੇਰੇ ਘਰ ਵਿੱਚ ਆਇਆ ਕਿ ਮੇਰੇ ਪਾਪ ਮੈਨੂੰ ਯਾਦ ਕਰਾਵੇਂ ਤੇ ਮੇਰੇ ਪੁੱਤਰ ਦੀ ਮੌਤ ਹੋ ਜਾਵੇ।
ਏਲੀਆ ਫਿਰ ਕੀ ਸੋਚਦਾ ਹੋਵੇਗਾ ਵੀ ਮੇਰੇ ਪਰਮੇਸ਼ਰ ਤੂੰ ਮੈਨੂੰ ਇੱਥੇ ਘੱਲਿਆ ਆ। ਇਹ ਔਰਤ ਏਦਾਂ ਸੋਚਦੀ ਆ ਵੀ ਸ਼ਾਇਦ ਮੇਰੇ ਆਉਣ ਦੇ ਨਾਲ ਇਹਦਾ ਪੁੱਤਰ ਬਿਮਾਰ ਹੋਇਆ, ਮੇਰੇ ਆਉਣ ਦੇ ਨਾਲ ਇਹਦੇ ਪੁੱਤਰ ਦੀ ਮੌਤ ਹੋ ਜਾਵੇਗੀ, ਹਨਾ। ਤੇ ਔਰਤ ਕਹਿੰਦੀ ਵੀ ਤੂੰ ਇਸ ਕਰਕੇ ਆਇਆ ਸਾਡੇ ਘਰ ਦੇ ਵਿੱਚ ਕਿ ਸਾਡਾ ਪੁੱਤਰ ਬਿਮਾਰ ਹੋ ਜਾਵੇ ਤੇ ਮਰ ਜਾਵੇ। ਉਸ ਤੋਂ ਅੱਗੇ ਪੜਾਂਗੇ।
ਤਾਂ ਉਸਨੇ ਉਹਨੂੰ ਆਖਿਆ, ਆਪਣਾ ਪੁੱਤਰ ਮੈਨੂੰ ਦੇ।
ਹੂੰ
ਉਹ ਉਸ ਦੀ ਹਿੱਕ ਨਾਲੋਂ ਲਾਹ ਕੇ ਉੱਪਰ ਚੁਬਾਰੇ ਵਿੱਚ ਜਿੱਥੇ ਉਹ ਰਹਿੰਦਾ ਸੀ ਚੜ੍ਹ ਗਿਆ।
ਹਾਂ, ਬੋਲੋ ਹਾਲੇਲੂਇਆ। ਦੇਖੋ ਏਲੀਆ ਉਸ ਔਰਤ ਕੋਲੋਂ ਪਹਿਲਾਂ ਉਹਨੇ ਕੀ ਮੰਗਿਆ ਸੀਗਾ? ਪਾਣੀ ਮੰਗਿਆ, ਫਿਰ ਕੀ ਮੰਗਿਆ? ਰੋਟੀ ਮੰਗੀ, ਹੈਨਾ। ਤੇ ਹੁਣ ਕੀ ਮੰਗ ਲਿਆ? ਉਹ ਕਹਿੰਦਾ ਜਿਹੜਾ ਤੇਰਾ ਪੁੱਤਰ ਬਿਮਾਰ ਆ ਨਾ, ਉਹ ਮੈਨੂੰ ਬਿਮਾਰ ਪੁੱਤਰ ਹੀ ਮੈਨੂੰ ਦੇ ਦੇ। ਸੋ ਜਿਹੜੀ ਸਾਡੀ ਕਮਜ਼ੋਰੀ ਆ ਨਾ, ਖੁਦਾ ਔਰ ਖੁਦਾ ਦੇ ਦਾਸ ਸਾਡੀ ਉਸ ਕਮਜ਼ੋਰੀ ਨੂੰ ਲੈ ਕੇ ਉਹਦੇ ਉੱਤੇ ਕੀ ਕਰਦੇ ਆ? ਪ੍ਰਾਰਥਨਾ ਕਰਦੇ ਆ। ਆਹ ਦੇਖੋ ਪ੍ਰੇਅਰ ਬਾਕਸ ਪਿਆ ਨਾ ਆਪਣੇ ਕੋਲ, ਇਹ 'ਚ ਕੀ ਕੀ ਰੱਖਿਆ ਭਲਾ ਇਹ 'ਚ? ਇਹ ਕੋਈ ਦਾਨ ਪਾਤਰ ਨੀਗਾ, ਇਹ ਦਾਨ ਲੈਣ ਵਾਲਾ ਬਾਕਸ ਨਹੀਂ ਆਪਾਂ ਬਣਾਇਆ। ਇਹ ਕੀ ਬਣਾਇਆ ਭਲਾ? Prayer box. ਆਪਾਂ ਤੁਹਾਡੇ ਕੋਲੋਂ ਤੁਹਾਡੀਆਂ ਦਰਖਾਸਤਾਂ ਲਈਆਂ, ਤੁਹਾਡੀਆਂ ਪ੍ਰਾਰਥਨਾਵਾਂ ਲੈ ਕੇ ਇਹਦੇ ਵਿੱਚ ਪਾਈਆਂ ਹੋਈਆਂ। ਇਹਦੇ ਤੋਂ ਆਪਾਂ ਕੀ ਕਰਦੇ ਹਾਂ? ਪ੍ਰਾਰਥਨਾ ਕਰਦੇ। ਹਰ ਰੋਜ਼ ਇਹਦੇ ਉੱਤੇ ਅਸੀਂ ਪ੍ਰਾਰਥਨਾ ਕਰਦੇ ਹਾਂ। ਹਰ ਰੋਜ਼ ਮੈਂ ਇਹਦੇ ਵਾਸਤੇ ਪ੍ਰਾਰਥਨਾ ਕਰਦਾ ਕਿ ਪ੍ਰੇਅਰ ਬਾਕਸ ਵਿੱਚ ਜਿੰਨੀਆਂ ਵੀ ਦਰਖਾਸਤਾਂ ਹੈ, ਖੁਦਾਵੰਦ ਸੁਣ ਕੇ ਕਬੂਲ, ਦੇਖ ਕੇ ਕਬੂਲ, ਕਬੂਲ ਕਰ। ਸੋ ਖੁਦਾ ਦਾ ਦਾਸ ਕੀ ਕਰਦਾ? ਪਹਿਲਾਂ ਉਹਦੀ ਗਰੀਬੀ ਨੂੰ ਲੈ ਲਿਆ ਤੇ ਹੁਣ ਉਹਦੇ ਬਿਮਾਰ ਪੁੱਤਰ ਨੂੰ ਲੈ ਲਿਆ ਵੀ ਤੇਰਾ ਜਿਹੜਾ ਬਿਮਾਰ ਪੁੱਤਰ ਨੇ ਮੈਨੂੰ ਮੈਨੂੰ ਦੇ ਦੇ, ਮੈਂ ਇਹਦੇ ਵਾਸਤੇ ਕੀ ਕਰੂੰਗਾ? ਦੁਆ ਕਰੂੰਗਾ। ਮੈਂ ਇਹਦੇ ਵਾਸਤੇ ਕੀ ਕਰੂੰਗਾ? ਅਰਦਾਸ ਕਰੂੰਗਾ। ਮੈਂ ਇਹਦੇ ਵਾਸਤੇ ਕੀ ਕਰੂੰਗਾ? ਪ੍ਰੇਅਰ ਕਰੂੰਗਾ। ਇਹ ਬੱਚਾ ਜਿਹੜਾ ਆ ਬਿਮਾਰ ਆ, ਤੇ ਉਹਨੇ ਆਪਣੀ ਹਿੱਕ ਨਾਲੋਂ ਬੱਚੇ ਨੂੰ ਲਾਹ ਕੇ ਕਿਹਨੂੰ ਦੇ ਦਿੱਤਾ? ਖੁਦਾ ਦੇ ਦਾਸ ਨੂੰ, ਏਲੀਆ ਨੂੰ ਦੇ ਦਿੱਤਾ। ਉਸ ਤੋਂ ਅੱਗੇ ਪੜਾਂਗੇ।
ਉਹ ਉਸਦੀ ਹਿੱਕ ਨਾਲੋਂ ਲਾ ਲੈ ਕੇ ਉੱਪਰ ਚੁਬਾਰੇ ਵਿੱਚ ਜਿੱਥੇ ਉਹ ਰਹਿੰਦਾ ਸੀ
ਹੂੰ ਹਾਂ, ਇਹਦਾ ਟਿਕਾਣਾ ਸੀ ਕੀ ਸੀਗਾ? ਚੁਬਾਰੇ ਉੱਤੇ ਰਹਿੰਦਾ ਸੀਗਾ। ਔਰਤ ਤੇ ਉਹਦਾ ਬੱਚਾ ਥੱਲੇ ਰਹਿੰਦੇ ਸੀਗੇ ਤੇ ਇਹ ਖੁਦਾ ਦਾ ਦਾਸ ਏਲੀਆ ਇਹ ਚੁਬਾਰੇ ਤੇ ਰਹਿੰਦਾ ਸੀਗਾ। ਉਹਨੇ ਬੱਚਾ ਜਿਹੜਾ ਬਿਮਾਰ ਬੱਚਾ ਸੀਗਾ, ਜਿਹਦੇ ਵਿੱਚ ਪ੍ਰਾਣ ਹੀ ਨਹੀਂ ਬਚੇ ਸੀਗੇ, ਜਿਹੜਾ ਬਹੁਤ ਕਮਜ਼ੋਰ ਹੋ ਗਿਆ ਸੀਗਾ, ਔਰ ਉਹਨੂੰ ਲਿਆ ਔਰ ਆਪਣੇ ਨਾਲ ਉੱਪਰ ਉੱਪਰ ਲੈ ਗਿਆ। ਹਾਂਜੀ
ਚੜ੍ਹ ਗਿਆ ਅਤੇ ਉਹਨੂੰ ਆਪਣੇ ਮੰਜੇ ਉੱਤੇ ਲਿਟਾ ਲਿਆ।
ਹਾਂ ਹਾਂ ਚੁਬਾਰੇ ਉੱਤੇ ਚੜ੍ਹ ਗਿਆ, ਆਪਣੇ ਮਕਾਨ ਦੇ ਵਿੱਚ ਚਲਾ ਗਿਆ ਤੇ ਬੱਚੇ ਨੂੰ ਕੀ ਕੀਤਾ ਆ? ਬਿਸਤਰ ਉੱਤੇ ਲਿਟਾ ਦਿੱਤਾ। ਹੂੰ
ਤਾਂ ਉਸਨੇ ਯਹੋਵਾ ਨੂੰ ਉੱਚੀ ਦਿੱਤੀ ਆਖਿਆ, ਹੇ ਯਹੋਵਾ ਮੇਰੇ ਪਰਮੇਸ਼ਵਰ, ਤੂੰ ਇਸ ਵਿਧਵਾ ਉੱਤੇ ਵੀ ਬੁਰਾਈ ਲਿਆਇਆ ਜਿਹਦੇ ਘਰ ਮੈਂ ਟਿਕਿਆ ਹੋਇਆ ਹਾਂ।
ਹਾਂ ਹਾਂ ਬੋਲੋ ਹਲੇਲੂਇਆ। ਇਹ ਆ ਖੁਦਾ ਦੇ ਦਾਸ ਇਦਾਂ ਅਰਦਾਸ ਕਰਦੇ ਆ ਕਿ ਖੁਦਾਵੰਦ, ਮੈਂ ਜਿਸ ਘਰ ਦੇ ਵਿੱਚ ਆਇਆ, ਮੈਂ ਜਿਹਨਾਂ ਲੋਕਾਂ ਦੇ ਵਿੱਚ ਆਇਆ, ਉਹਨਾਂ ਉੱਤੇ ਕਦੇ ਵੀ ਬੁਰਾਈ ਨਾ ਲੈ ਕੇ ਆਈ। ਖੁਦਾ ਦਾਸ ਏਲੀਆ ਨੇ ਵੀ ਕਿਹਾ ਕਿ ਮੈਂ ਜਿਸ ਘਰ ਵਿੱਚ ਖੁਦਾਵੰਦ ਆਇਆ, ਜਿਸ ਘਰ ਵਿੱਚ ਤੂੰ ਮੈਨੂੰ ਭੇਜਿਆ, ਤੂੰ ਉਸੇ ਔਰਤ ਉੱਤੇ ਬੁਰਾਈ ਪਾ ਦਿੱਤੀ, ਉਸੇ ਔਰਤ ਉੱਤੇ ਬਿਪਤਾ ਪਾ ਦਿੱਤੀ। ਤੂੰ ਇੱਦਾਂ ਖੁਦਾਵੰਦ ਕਿਉਂ ਕੀਤਾ? ਅਗਰ ਤੂੰ ਮੈਨੂੰ ਇਸ ਘਰ ਵਿੱਚ ਭੇਜਣਾ ਸੀਗਾ ਤੇ ਇਹਨਾਂ ਉੱਤੇ ਬਿਪਤਾ ਨਹੀਂ ਸੀ ਪਾਉਣੀ। ਪਰ ਸ਼ਾਇਦ ਕਈ ਵਾਰ ਅਸੀਂ ਭਾਵੁਕ ਹੋ ਜਾਂਦੇ ਹਾਂ, ਪਰ ਜੋ ਕੁਝ ਵੀ ਹੋ ਰਿਹਾ ਉਹ ਪਰਮੇਸ਼ਰ ਦੀ ਮਹਿਮਾ ਦੇ ਵਾਸਤੇ ਹੋ ਰਿਹਾ ਸੀਗਾ। ਬੋਲੋ ਹਾਲੇਲੂਇਆ। ਕੀ ਕੀਤਾ ਏਲੀਆ ਨੇ? ਉਸ ਲੜਕੇ ਨੂੰ ਮੰਜੇ ਉੱਤੇ ਲਟਾ ਦਿੱਤਾ। ਫਿਰ ਕੀ ਕੀਤਾ ਉਹਨੇ?
ਤੂੰ ਇਸ ਵਿਧਵਾ ਉੱਤੇ ਵੀ ਬੁਰਿਆਈ ਲਿਆਇਆ,
ਹਾਂ, ਹੁਣ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਆ। ਐਲੀਆ ਨੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ ਆ। ਉਹਨੇ ਬੱਚੇ ਨੂੰ ਲਟਾ ਦਿੱਤਾ ਤੇ ਕਿਹਾ, ਤੂੰ ਇਸ ਵਿਧਵਾ ਉੱਤੇ ਬੁਰਾਈ ਕਿਉਂ ਖੁਦਾਵੰਦ ਲੈ ਕੇ ਆਇਆ, ਇਸ ਬੁਰਾਈ ਨੂੰ ਹਟਾ ਦੇ। ਹਾਂ,
ਜਿਹਦੇ ਘਰ ਮੈਂ ਟਿਕਿਆ ਹੋਇਆ ਹਾਂ,
ਜਿਹਦੇ ਘਰ ਮੈਂ ਟਿਕਿਆ ਉਹਦੇ ਉੱਤੇ ਕੋਈ ਬੁਰਾਈ ਨਾ ਪਾਈ।
ਕਿ ਤੈਂ ਇਸ ਦੇ ਪੁੱਤਰ ਨੂੰ ਮਾਰ ਦਿੱਤਾ।
ਹਾਂ, ਕਿਉਂ ਇਸ ਦੇ ਪੁੱਤਰ ਨੂੰ ਤੂੰ ਮਰਨੋਂ ਕਰ ਦਿੱਤਾ, ਮਰਨ ਵਾਲਾ ਕਰ ਦਿੱਤਾ?
ਤਾਂ ਉਸਨੇ ਤਿੰਨ ਵਾਰ ਆਪ ਨੂੰ ਮੁੰਡੇ ਉੱਤੇ ਪਸਾਰਿਆ ਅਤੇ ਯਹੋਵਾ ਨੂੰ ਉੱਚੀ ਦਿੱਤੀ ਆਖਿਆ, ਹੇ ਯਹੋਵਾ ਮੇਰੇ ਪਰਮੇਸ਼ਰ, ਮੇਰੇ ਮੇਰੀ ਮਿੰਨਤ ਹੈ ਕਿ ਇਸ ਮੁੰਡੇ ਦੇ ਪ੍ਰਾਣ ਫੇਰ ਉਹਦੇ ਵਿੱਚ ਆ ਜਾਣ।
ਹਾਂ, ਹਾਲੇਲੂਇਆ। ਦੇਖੋ, ਇਹ ਜਿਹੜਾ ਹਿੱਸਾ ਆਪਾਂ ਪੜ੍ਹ ਪੜ੍ਹਦੇ ਪਏ ਆ, ਤਾਂ ਕੀ ਲੱਗਦਾ ਮੁੰਡਾ ਬਿਮਾਰ ਹੋ ਗਿਆ ਤੇ ਉਹਦੇ ਪ੍ਰਾਣ ਉਹਦੇ ਵਿੱਚ ਰਹੇ? ਕਹਿਣ ਦਾ ਮਤਲਬ ਕੀ ਆ? ਸਿੱਧੇ ਸ਼ਬਦਾਂ 'ਚ ਮੁੰਡਾ ਕੀ ਆ? ਮਰ ਗਿਆ, ਮਰਿਆ ਹੋਇਆ ਆ। ਤੇ ਕੀ ਕਿਹਾ ਵੀ ਮੈਂ ਚਾਹੁੰਦਾ ਵੀ ਮੈਂ ਇਹਨਾਂ ਦੇ ਘਰ ਵਿੱਚ ਆਇਆ, ਇਹ ਮੁੰਡਾ ਜਿਹੜਾ ਮਰ ਗਿਆ ਆ, ਤੂੰ ਇਹਦੇ ਪ੍ਰਾਣ ਇਹਦੇ ਵਿੱਚ ਵਾਪਸ ਕਰ ਦੇ। ਇੱਥੇ ਇੱਕ ਚੀਜ਼ ਮੈਂ ਦੱਸਣੀ ਚਾਹੁੰਦਾ ਆ, ਜਿੰਨੇ ਲੋਕ ਮੇਰੇ ਇਸ ਮੈਸੇਜ ਨੂੰ ਸੁਣਦੇ ਪਏ ਆ, ਜਦ ਤੁਸੀਂ ਸੁਣਦੇ ਪਏ ਆ, ਜਾਂ ਜਦ ਮੈਂ ਰਿਕਾਰਡਿੰਗ ਕਰਕੇ ਯੂਟਿਊਬ ਤੇ ਪਾਊਂਗਾ, ਉਹ ਲੋਕੀ ਸੁਣਨਗੇ। ਤੇ ਮੈਂ ਦੱਸਣਾ ਚਾਹੁੰਦਾ ਆ ਵੀ ਜਿਹੜਾ ਫਾਰਮੂਲਾ ਐਲੀਆ ਨੇ ਵਰਤਿਆ, ਇਹ ਫਾਰਮੂਲਾ ਤੁਸੀਂ ਨਾ ਵਰਤਿਓ। ਜਿੱਦਾਂ ਇਹ ਬੱਚੇ ਦੇ ਉੱਤੇ ਲੇਟ ਗਿਆ, ਐਲੀਆ ਵੀ ਲੇਟ ਗਿਆ ਨਾ, ਐਲੀਆ ਲੇਟ ਗਿਆ ਤੇ ਪ੍ਰਾਰਥਨਾ ਕੀਤੀ ਵੀ ਇਸ ਬੱਚੇ ਦੇ ਪ੍ਰਾਣ ਵਾਪਸ ਵਾਪਸ ਕਰ ਦੇ। ਤੇ ਇਹ ਕਈ ਨਾ ਫਾਰਮੂਲੇ, ਜਿੱਦਾਂ ਬੈਨੀ ਹਿੰਨ ਦੇ ਜਿਹੜੇ ਫਾਰਮੂਲੇ ਕਈ ਲੋਕੀ ਉਹ ਵਰਤਦੇ ਆ, ਬਿਲੀ ਗ੍ਰਾਮ ਦੇ ਫਾਰਮੂਲੇ ਕਈ ਵਰਤੀ ਜਾਂਦੇ ਆ, ਪਾਸਟਰ ਅੰਕੁਰ ਨਰੂਲਾ ਜੀ ਦੇ ਕਈ ਫਾਰਮੂਲੇ ਵਰਤੀ ਜਾਂਦੇ ਆ, ਹਨਾ, ਔਰ ਨਰੇਸ਼ ਪੌਲ ਦੇ ਫਾਰਮੂਲੇ ਕਈ ਵਰਤੀ ਜਾਂਦੇ ਆ। ਇਸ ਕਰਕੇ ਫਾਰਮੂਲਾ ਕੋਈ ਨਹੀਂ ਵਰਤਣਾ। ਜਿਹੜਾ ਮੈਂ ਮੈਸੇਜ ਪਹਿਲਾਂ ਸਿਖਾਇਆ ਸੀਗਾ, ਸ਼ਬਦ ਸ਼ਕਤੀ, ਸਾਡੇ ਸ਼ਬਦਾਂ ਦੇ ਵਿੱਚ ਹੁਣ ਕੀ ਆ? ਸ਼ਕਤੀ ਆ। ਐਲੀਆ ਨੇ ਉਸ ਬੱਚੇ ਉੱਤੇ ਆਪਣੇ ਆਪ ਨੂੰ ਲਟਾ ਦਿੱਤਾ ਤੇ ਪ੍ਰਾਰਥਨਾ ਕੀਤੀ ਕਿ ਹੇ ਮੇਰੇ ਪਰਮੇਸ਼ਵਰ, ਇਸ ਬੱਚੇ ਦੇ ਪ੍ਰਾਣ ਵਾਪਸ ਕਰ ਦੇ। ਉਸ ਤੋਂ ਅੱਗੇ ਪੜਾਂਗੇ।
ਤਾਂ ਯਹੋਵਾ ਨੇ ਏਲੀਆ ਦੀ ਆਵਾਜ਼ ਸੁਣੀ ਅਤੇ ਮੁੰਡੇ ਦੇ ਪ੍ਰਾਣ ਉਹਦੇ ਵਿੱਚ ਫੇਰ ਆ ਗਏ।
ਹਾਂ, ਬੋਲੋ ਹਾਲੇਲੂਇਆ। ਦੇਖੋ, ਮਰ ਗਿਆ ਸੀ ਮੁੰਡਾ, ਤੇ ਜਦੋਂ ਐਲੀਆ ਨੇ ਐਲੀਆ ਨੇ ਪੁਕਾਰਿਆ ਤੇ ਯਹੋਵਾ ਪਰਮੇਸ਼ਰ ਨੇ ਉਸ ਬੱਚੇ ਦੇ ਪ੍ਰਾਣ ਉਹਦੇ ਤੇ ਵਾਪਸ ਵਾਪਸ ਪਾ ਦਿੱਤੇ ਤੇ ਮੁੰਡਾ ਕੀ ਹੋ ਗਿਆ? ਜਿਉਂਦਾ ਹੋ ਗਿਆ। ਮੁੰਡਾ ਮਰਨ ਲੱਗ ਪਿਆ ਸਾਰਾ, ਉੱਠ ਗਿਆ ਮੁੰਡਾ, ਹਨਾ। ਤੇ ਔਰਤ ਨੇ ਕਿੰਨਾ ਧੰਨਵਾਦ ਕੀਤਾ ਹੋਣਾ, ਜਿਹਦਾ ਬੱਚਾ ਮਰ ਗਿਆ, ਵਿਧਵਾ ਆ, ਉਹਦਾ ਬੱਚਾ ਇੱਕੋ ਹੀ ਬੱਚਾ ਆ, ਉਹ ਵੀ ਮਰ ਗਿਆ ਆ, ਤੇ ਉਹਨੂੰ ਕਿੰਨਾ ਦੁੱਖ ਹੋਇਆ ਹੋਵੇਗਾ। ਪਰ ਉਹ ਜਿਹੜੀ ਬੱਚਾ ਮਰ ਗਿਆ ਸੀਗਾ, ਮਰੇ ਹੋਏ ਬੱਚੇ ਨੂੰ, ਮੁਰਦੇ ਨੂੰ ਲੈ ਲਿਆ ਐਲੀਆ ਨੇ ਤੇ ਆਪਣੇ ਕਮਰੇ ਵਿੱਚ ਜਾ ਕੇ ਉਹਦੇ ਉੱਤੇ ਪ੍ਰਾਰਥਨਾ ਕੀਤੀ ਤੇ ਉਹ ਜੀਂਦਾ ਹੋ ਗਿਆ। ਜਦੋਂ ਪ੍ਰਾਰਥਨਾ ਕੀਤੀ ਤਾਂ ਉਹ ਜੀਂਦਾ ਜੀਂਦਾ ਹੋ ਗਿਆ। ਇਸੇ ਤਰ੍ਹਾਂ ਜਿਵੇਂ ਐਲੀਆ ਮੁਰਦੇ ਨੂੰ ਜੀਂਦੇ ਕੀਤਾ, ਐਲੀਆ ਨੇ ਮੁਰਦੇ ਨੂੰ ਜੀਂਦੇ ਕੀਤਾ, ਉਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਵੀ ਮੁਰਦਿਆਂ ਨੂੰ ਜੀਂਦੇ ਕੀਤਾ। ਬੋਲੋ ਹਾਲੇਲੂਇਆ। ਇਸੇ ਕਰਕੇ ਲੋਕਾਂ ਨੂੰ ਭੁਲੇਖਾ ਪੈਂਦਾ ਸੀਗਾ ਕਿ ਭਾਈ ਸ਼ਾਇਦ ਐਲੀਆ ਆ, ਸ਼ਾਇਦ ਯੂਹੰਨਾ ਆ, ਸ਼ਾਇਦ ਯਰਮੀਆ ਆ। ਸੋ ਐਲੀਆ ਨੇ ਵੀ ਜਾ ਕੇ ਉਸ ਜਗ੍ਹਾ ਤੇ ਚੇਤਾਵਨੀ ਦਿੱਤੀ ਕਿ ਭਾਈ ਤੁਸੀਂ ਬਾਲ ਦੇਵਤਾ ਦੀ ਪੂਜਾ ਨਾ ਕਰੋ, ਤੇ ਵੱਖ-ਵੱਖ ਤਰ੍ਹਾਂ ਦੇ ਪ੍ਰਤੱਖ ਉਸ ਜਗ੍ਹਾ ਤੇ ਦਿਖਾਏ, ਵੱਖ-ਵੱਖ ਤਰ੍ਹਾਂ ਦੇ ਚਮਤਕਾਰ ਉਸ ਜਗ੍ਹਾ ਦੇ ਉੱਪਰ ਦਿਖਾਏ ਤਾਂ ਕਿ ਲੋਕਾਂ ਦਾ ਵਿਸ਼ਵਾਸ ਹੋ ਜਾਵੇ।
ਚਮਤਕਾਰ ਕਿਉਂ ਜ਼ਿੰਦਗੀ 'ਚ ਹੁੰਦੇ ਆ? ਤਾਂ ਕਿ ਸਾਡਾ ਵਿਸ਼ਵਾਸ ਹੋ ਜਾਵੇ। ਪਰ ਅਸੀਂ ਚਮਤਕਾਰਾਂ ਉੱਤੇ ਲੱਗਣਾ ਨਹੀਂ ਹੈ। ਅਸੀਂ ਚਾਹੁੰਦੇ ਜਦੋਂ ਸਾਡਾ ਜ਼ਿੰਦਗੀ 'ਚ ਇੱਕ ਵਾਰ ਚਮਤਕਾਰ ਹੋ ਗਿਆ ਤੇ ਅਸੀਂ ਚਾਹੁੰਦੇ ਹਰ ਰੋਜ਼ ਹੀ ਪ੍ਰਭੂ ਸਾਡੀ ਜ਼ਿੰਦਗੀ 'ਚ ਚਮਤਕਾਰ ਕਰੀ ਜਾਵੇ। ਮੈਂ ਕਹਿੰਦਾ ਪ੍ਰਭੂ ਰੋਜ਼ ਹੀ ਜ਼ਿੰਦਗੀ 'ਚ ਚਮਤਕਾਰ ਕਰਦਾ ਆ। ਸ਼ਾਮ ਨੂੰ ਜ਼ਿਆਦਾ ਕਦੇ ਕਦੇ ਨਾ ਗੌਰ ਕਰਿਆ ਕਰੋ, ਜਦੋਂ ਬਹਿੰਦੇ ਮੰਜੇ ਦੇ ਉੱਤੇ ਤੇ ਗੌਰ ਕਰਿਆ ਕਰੋ ਪ੍ਰਭੂ ਨੇ ਮੇਰੀ ਜ਼ਿੰਦਗੀ 'ਚ ਕਿੱਡਾ ਕਿੱਡਾ ਚਮਤਕਾਰ ਕੀਤਾ ਹੋਇਆ। ਪ੍ਰਭੂ ਨੇ ਪੂਰਾ ਦਿਨ ਭਰ ਸੰਭਾਲਿਆ। ਅਸੀਂ ਰੋਡ ਉੱਤੇ ਗਏ ਹਾਂ, ਸਫ਼ਰ ਵਿੱਚ ਗਏ ਹਾਂ, ਸਾਨੂੰ ਪ੍ਰਭੂ ਨੇ ਸੰਭਾਲ ਕੇ ਰੱਖਿਆ। ਪ੍ਰਭੂ ਨੇ ਸਾਡੇ ਖਾਣ ਦੇ ਲਈ ਇੰਤਜ਼ਾਮ ਕੀਤਾ, ਰੋਟੀ ਦਾ ਇੰਤਜ਼ਾਮ ਕੀਤਾ, ਪਹਿਨਣ ਦਾ ਇੰਤਜ਼ਾਮ ਕੀਤਾ, ਸਾਡੇ ਰਹਿਣ ਦਾ ਇੰਤਜ਼ਾਮ ਕੀਤਾ। ਇਹ ਦੇਖੋ ਪ੍ਰਭੂ ਦੇ ਵੱਡੇ ਚਮਤਕਾਰ ਹੀ ਆ। ਕਈ ਲੋਕੀ ਵਿਚਾਰੇ ਬਾਹਰ ਸੌਂਦੇ ਨਾ ਝੁੱਗੀਆਂ ਪਾ ਕੇ, ਪਲਾਸਟਿਕ ਦੇ ਕਵਰ ਕਰਕੇ ਉੱਥੇ ਸੌਂਦੇ, ਪਰ ਸਾਨੂੰ ਕੀ ਰੱਬ ਨੇ ਕੀਤਾ ਹੋਇਆ? ਪੱਕੇ ਘਰ ਦਿੱਤੇ ਹੋਏ ਆ। ਕਈਆਂ ਲੋਕਾਂ ਨੂੰ ਖਾਣਾ ਨਹੀਂ ਮਿਲਦਾ, ਉਹ ਲੋਕਾਂ ਦੇ ਜਿਹੜੇ ਪਾਤਰ ਹੁੰਦੇ ਨਾ ਖਾਣ, ਜੂਠੇ ਜੂਠ ਜੂਠੇ ਪਾਤਰ ਹੁੰਦੇ ਆ, ਉਹ ਸੁੱਟ ਦਿੰਦੇ ਆ। ਕਈ ਉਹਨਾਂ ਨੂੰ ਚੱਕ ਕੇ ਉਹਨਾਂ ਵਿੱਚੋਂ ਖਾਂਦੇ, ਉਹਨਾਂ ਵਿੱਚੋਂ ਖਾਂਦੇ। ਪਰ ਸਾਡੇ ਵਾਸਤੇ ਰੱਬ ਨੇ ਕੀ ਇੰਤਜ਼ਾਮ ਕੀਤਾ? ਸਾਨੂੰ ਰੱਬ ਦਾ ਧੰਨਵਾਦ ਰੋਜ਼ ਹੀ ਰਾਤ ਨੂੰ ਬੈਠ ਕੇ ਧੰਨਵਾਦ ਕਰਨਾ ਚਾਹੀਦਾ ਕਿ ਪ੍ਰਭੂ ਤੇਰਾ ਸ਼ੁਕਰ ਆ, ਬੜੀ ਮੁਸ਼ਕਲ ਸੀਗੀ ਪਰ ਸਾਨੂੰ ਮੁਸ਼ਕਲਾਂ ਵਿੱਚੋਂ ਕੀ ਕੀਤਾ ਤੂੰ ਕੱਢ ਦਿੱਤਾ। ਜਿਵੇਂ ਚਮਤਕਾਰ ਐਲੀਆ ਦੁਆਰਾ ਚਮਤਕਾਰ ਹੋਏ, ਪਰਮੇਸ਼ਰ ਚਮਤਕਾਰ ਕੀਤੇ, ਉਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਬੜੇ ਬੜੇ ਚਮਤਕਾਰ ਕਰਕੇ ਦਿਖਾਏ ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਏ ਕਿ ਇਹ ਪਰਮੇਸ਼ਰ ਦੀ ਵੱਲੋਂ ਆ, ਪਰਮੇਸ਼ਰ ਦਾ ਭੇਜਿਆ ਭੇਜਿਆ ਹੋਇਆ ਪਰਮੇਸ਼ਰ ਦਾ ਜਨ ਆ, ਪਰਮੇਸ਼ਰ ਦਾ ਬੰਦਾ ਆ। ਇਸ ਕਰਕੇ ਇਹਦੇ ਦੁਆਰਾ ਅਸੀਂ ਪਰਮੇਸ਼ਰ ਉੱਤੇ ਵਿਸ਼ਵਾਸ ਕਰਨਾ ਆ, ਈਮਾਨ ਰੱਖਣਾ ਆ। ਕਿ ਮੁੰਡਾ ਕੀ ਹੋਇਆ ਸੀਗਾ? ਉਹ ਐਲੀਆ ਨੇ ਪ੍ਰਾਰਥਨਾ ਕੀਤੀ, ਮੁੰਡਾ ਕੀ ਹੋਇਆ? ਜੀਂਦਾ ਹੋ ਗਿਆ ਸੀਗਾ। ਸੋ ਖੁਦਾਵੰਦ ਤੁਹਾਨੂੰ ਬੜੀ ਆਸ਼ੀਸ਼ ਔਰ ਬਰਕਤ ਦੇਵੇ, ਤੁਹਾਨੂੰ ਬੜੀ ਤੌਫੀਕ ਦੇਵੇ ਪਰਮੇਸ਼ਵਰ। ਸੋ ਇਸੇ ਤਰ੍ਹਾਂ ਜਿਵੇਂ ਪ੍ਰਭੂ ਯਿਸੂ ਮਸੀਹ ਨੇ ਚਮਤਕਾਰ ਕੀਤੇ ਤੇ ਐਲੀਆ ਨੇ ਵੀ ਬੜੇ ਬੜੇ ਚਮਤਕਾਰ ਕੀਤੇ, ਔਰ ਐਲੀਆ ਦੁਆਰਾ ਜਿਹੜਾ ਸੀ ਉਹ ਮੁਰਦਾ ਜੀਂਦਾ ਹੋ ਗਿਆ। ਤੇ ਪ੍ਰਭੂ ਯਿਸੂ ਮਸੀਹ ਨੇ ਵੀ ਕਿੰਨਿਆਂ ਮੁਰਦਿਆਂ ਨੂੰ ਜੀਂਦੇ ਕੀਤਾ ਸੀਗਾ? ਕਿੰਨਿਆਂ ਨੂੰ ਜੀਂਦੇ ਕੀਤਾ ਪ੍ਰਭੂ ਯਿਸੂ ਮਸੀਹ ਨੇ? ਇੱਕ ਲਾਜ਼ਰ ਨੂੰ ਕੀਤਾ, ਹੋਰ ਇੱਕ ਜੈਰਸ ਦੀ ਧੀ ਨੂੰ ਜੀਂਦਾ ਕੀਤਾ, ਹੋਰ ਇੱਕ ਨੈਣ ਵਿਧਵਾ ਦੇ ਮੁੰਡੇ ਨੂੰ ਜੀਂਦਾ ਕੀਤਾ। ਕਿੰਨੇ ਹੋ ਗਏ? ਤਿੰਨ ਮੁਰਦਿਆਂ ਨੂੰ ਪ੍ਰਭੂ ਯਿਸੂ ਮਸੀਹ ਨੇ ਜੀਂਦਾ ਕੀਤਾ ਸੀਗਾ। ਤੇ ਉਸ ਤੋਂ ਬਾਅਦ ਅਸੀਂ ਵੇਖੀਏ ਤੇ ਪ੍ਰਭੂ ਯਿਸੂ ਲੱਖਾਂ ਕਰੋੜਾਂ ਮੁਰਦਿਆਂ ਨੂੰ ਜੀਂਦਾ ਤੇ ਲੱਖਾਂ ਕਰੋੜਾਂ ਮੁਰਦਿਆਂ ਨੂੰ ਜੀਂਦੇ ਵੀ ਕਰਨਾ ਆ। ਬੋਲੋ ਹਾਲੇਲੂਇਆ। ਖੁਦਾਵੰਦ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਤੁਸੀਂ ਬੜੀ ਰੀਝ ਨਾਲ ਪਰਮੇਸ਼ਰ ਦਾ ਕਲਾਮ ਸੁਣਿਆ ਕੰਨ ਲਗਾ ਕੇ, ਤੇ ਖੁਦਾਵੰਦ ਤੁਹਾਨੂੰ ਬਹੁਤ ਤੌਫੀਕ ਦੇਵੇ। ਇਹਨਾਂ ਬਚਨਾਂ ਦੇ ਕਾਰਨ ਖੁਦਾਵੰਦ ਤੁਹਾਨੂੰ ਬੜੀ ਤਸੱਲੀ ਦੇਵੇ ਔਰ ਇਹਨਾਂ ਬਚਨਾਂ ਦੁਆਰਾ ਤੁਹਾਡਾ ਈਮਾਨ ਹੋਰ ਵੀ ਜਿਹੜਾ ਆ ਉਹ ਪੱਕਾ ਹੋ ਜਾਏ।